ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇੱਕ ਬੜਾ ਕੀਮਤੀ ਬਚਨ ਆਸਾ ਦੀ ਵਾਰ ਦੇ ਅੰਦਰ। ਉਹ ਕਹਿੰਦੇ ਨੇ, ਮੁਖ ਝੂਠ ਬਿਭੂਖਨ ਸਾਰੰ। ਬੁ ਬਿਭੂਖਨ ਕਹਿੰਦੇ ਨੇ ਗਹਿਣਿਆਂ ਨੂੰ। ਕਹਿਣ ਲੱਗੇ, ਲੋਕੋ, ਜਦੋਂ ਕੋਈ ਵਿਦਵਾਨ, ਪੰਡਤ, ਗੁਣੀ, ਗਿਆਨੀ ਝੂਠ ਬੋਲਦਾ ਵਾ ਨਾ, ਤੇ ਦੁਨੀਆ ਉਸ ਝੂਠ ਨੂੰ ਸੱਚ ਮੰਨਦੀ ਆ। ਕਿਉਂ ਕਿ ਉਹ ਉਸ ਜਿਹੜਾ ਉਹਨੇ ਝੂਠ ਬੋਲਿਆ ਨਾ, ਉਹਨੂੰ ਸੱਚ ਦੇ ਗਹਿਣੇ ਪਾ ਦਿੱਤੇ ਆ। ਤੇ ਜਦੋਂ ਤੁਸੀਂ ਸੱਚ ਦੇ ਗਹਿਣੇ ਪਾ ਦਿਓਗੇ ਝੂਠ ਨੂੰ, ਤੇ ਲੋਕੀ ਸੱਚ ਮੰਨਦੇ ਆ। ਆ ਹਰ ਬਰਛੀ ਤੇ ਨਵੀਂ ਕੋਈ ਝੂਠੀ ਕਹਾਣੀ ਵਿਦਵਾਨਾਂ ਵੱਲੋਂ ਘੜੀਆਂ ਜਾਂਦੀਆਂ, ਤੇ ਉਹ ਕਹਾਣੀਆਂ ਫਿਰ ਲੋਕਾਂ ਨੂੰ ਸੁਣਾਈਆਂ ਜਾਂਦੀਆਂ, ਤੇ ਕਿਉਂਕਿ ਉਹ ਵੱਡੀਆਂ ਸਟੇਜਾਂ ਤੋਂ ਸੁਣਾਈਆਂ ਜਾਂਦੀਆਂ ਝੂਠੀਆਂ ਕਹਾਣੀਆਂ, ਤੇ ਵੱਡੇ ਲੋਕ ਸੁਣਾਉਂਦੇ ਨੇ। ਤੇ ਜਦੋਂ ਵੱਡੇ ਲੋਕ, ਬਾਬਾ ਗੁਰੂ ਨਾਨਕ ਸਾਹਿਬ ਕਹਿੰਦੇ, ਜਦੋਂ ਤੁਹਾਨੂੰ ਸਾਖੀਆਂ ਸੁਣਾਉਂਦੇ ਆ ਨਾ, ਤੇ ਮੁਖ ਝੂਠ ਹੈ ਤੇ ਉਹ ਝੂਠ ਵਾ, ਹੋਇਆ ਤਾਂ ਨਹੀਂ ਆ ਉਹ, ਪਰ ਬਿਭੂਖਨ ਸਾਰੰ, ਉਹਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਲੋਕਾਂ ਨੇ ਆਖਿਆ ਇਹ ਤੇ ਵਿਦਵਾਨ ਵਾ, ਇਹ ਝੂਠ ਨਹੀਂ ਬੋਲ ਸਕਦਾ। ਤੇ ਉਹਨੇ ਜਿਹੜਾ ਝੂਠ ਪੇਸ਼ ਕੀਤਾ, ਇੰਨੀ ਸ਼ਰਧਾ ਤੇ ਭਾਵਨਾ ਦੇ ਨਾਲ ਪੇਸ਼ ਕੀਤਾ ਕਿ ਲੋਕੀ ਜੈਕਾਰਾ ਬੁਲਾ ਗਏ ਪਿੱਛੇ ਝੂਠ ਦੇ। ਬਾਬੇ ਗੁਰੂ ਨਾਨਕ ਸਾਹਿਬ ਨੂੰ ਲੋਕੋ ਤੁਸੀਂ ਸਮਝ ਨਹੀਂ ਸਕੇ। ਉਹਨਾਂ ਨੇ ਆਖਿਆ, ਮਹਾਰਾਜ ਨੇ ਆਖਿਆ, ਇਹ ਸਿਲ ਪੂਜਸ ਬਗਲ ਸਮਾਧੰ। ਇੱਕ ਬਗਲ ਸਮਾਧੀ ਵੀ ਹੁੰਦੀ ਆ, ਇੱਕ ਸੱਚੀ ਸਮਾਧੀ ਵੀ ਹੁੰਦੀ ਆ, ਇੱਕ ਝੂਠਾ ਗਿਆਨ ਵੀ ਹੁੰਦਾ ਹੈ, ਇੱਕ ਸੱਚਾ ਗਿਆਨ ਵੀ ਹੁੰਦਾ ਹੈ। ਤੇ ਜਦੋਂ ਝੂਠਾ ਗਿਆਨ ਵਿਦਵਾਨਾਂ ਦੇ ਕੋਲ ਹੁੰਦਾ ਹੈ, ਤੇ ਉਹ ਗਿਆਨ ਸੱਚਾ ਕਰਕੇ ਮੰਨਿਆ ਜਾਂਦਾ ਹੈ। ਮੁਖ ਝੂਠ ਬਿਭੂਖਨ ਸਾਰੰ। ਬੜੇ ਬੜੇ ਝੂਠ ਰੋਜ਼ ਵੱਡੀਆਂ ਵੱਡੀਆਂ ਸਟੇਜਾਂ ਤੋਂ ਗਿਆਨੀ ਬੋਲਦੇ ਆ, ਤੇ ਕੋਈ ਨਹੀਂ ਕਹਿੰਦਾ ਵੀ ਇਹ ਤੇ ਭਾਈ ਝੂਠ ਵਾ, ਇੱਦਾਂ ਤੇ ਕਹਾਣੀ ਹੋਈ ਨਹੀਂ ਆ। ਨਾ, ਉਹ ਜੋੜ ਦਿੰਦੇ ਨੇ, ਕਿਸੇ ਦੇ ਨਾਲ ਜੋੜ ਦਿੰਦੇ ਨੇ ਤੇ ਉਹ ਸੱਚੀ ਕਰ ਦਿੰਦੇ ਨੇ, ਸਾਬਤ ਕਰ ਦਿੰਦੇ ਨੇ ਵੀ ਇਹ ਝੂਠ ਨਹੀਂ ਆ, ਇਹ ਸੱਚ ਵਾ। ਬਾਬਾ ਜੀ ਕਹਿੰਦੇ ਨਾ, ਮੁਖ ਝੂਠ, ਜਿਹੜਾ ਤੂੰ ਬੋਲਿਆ ਝੂਠ ਸੀ, ਪਰ ਬਿਭੂਖਨ ਸਾਰੰ, ਤੂੰ ਸੱਚ ਦੇ ਗਹਿਣੇ ਪਾ ਕੇ ਲੋਕਾਂ ਦੇ ਅੱਗੇ ਜਦੋਂ ਰੱਖਿਆ ਨਾ ਝੂਠ, ਤੇ ਲੋਕਾਂ ਆਖਿਆ ਵੀ ਇਹ ਤੇ ਨਹੀਂ, ਇਹ ਝੂਠ ਨਹੀਂ ਹੋ ਸਕਦਾ, ਕਿਉਂਕਿ ਲੋਕਾਂ ਦੀ ਇੰਨੀ ਸੁਰਤ ਕੰਮ ਨਹੀਂ ਕਰਦੀ ਜਿੰਨੀ ਇੱਕ ਵਿਦਵਾਨ ਦੀ ਕਰਦੀ ਹੈ। ਤੇ ਜਿੰਨਾ ਵਿਦਵਾਨ ਲੋਕਾਂ ਨੂੰ ਕੁਰਾਹੇ ਪਾਉਂਦਾ, ਹੋਰ ਕੋਈ ਨਹੀਂ ਪਾ ਸਕਦਾ, ਕਿਉਂਕਿ ਕੁਰਾਹੇ ਪਾਉਣ ਵਾਸਤੇ ਵੀ ਤਾਂ ਕੁਝ ਅਕਲ ਚਾਹੀਦੀ ਹੈ ਨਾ। ਸਾਵਧਾਨ ਹੋ, ਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ, ਲੋਕੋ, ਮੁਖ ਝੂਠ ਬਿਭੂਖਨ ਸਾਰੰ।